ਤਰਨਤਾਰਨ ਜਿਮਨੀ ਚੋਣ ਨੇ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਕਾਫੀ ਫਜ਼ੀਹਤ ਕਰਾਈ। ਇੱਕ ਜਿਮਨੀ ਚੋਣ ਦੇ ਵਿੱਚ ਤੁਹਾਡੀ ਐਸਐਸਪੀ ਸਸਪੈਂਡ ਹੋ ਜਵੇ ਚੋਣ ਕਮਿਸ਼ਨ ਵੱਲੋਂ, ਡੀਜੀਪੀ ਤਲਬ ਕਰ ਲਿਆ ਜਾਵੇ ਹੈ, ਤੇ ਇਸੇ ਤਰ੍ਹਾਂ ਡੀਜੀਪੀ ਰੈਂਕ ਦੇ ਬਾਕੀ ਅਧਿਕਾਰੀ ਜਿਹੜੇ ਨਾਲ ਡੀਜੀਪੀ ਨਾਲ ਕੰਮ ਕਰਦੇ, ਉਹਨਾਂ ਨੂੰ ਰਿਪੋਰਟਾਂ ਤਿਆਰ ਕਰਨੀਆਂ ਪੈਣ, ਜਵਾਬ ਦੇਣੇ ਪੈਣ, ਤੇ ਇਸ ਚੋਣ ਕਮਿਸ਼ਨ ਦੀ ਪੇਸ਼ੀ ਤੋਂ ਬਾਅਦ ਦੋ ਡੀਐਸਪੀ ਹੋਰ ਸਸਪੈਂਡ ਕਰਨੇ ਪੈ ਜਾਣ, ਕੀ ਅਰਥ ਸਮਝੀਏ ਜੀ? ਇਹਦਾ ਮਤਲਬ ਅਕਾਲੀ ਦਲ ਨੇ ਜਿਹੜੇ ਦੋਸ਼ ਮੜ੍ਹੇ ਕਿ ਨੌਂ ਐਫ ਆਈ ਆਰ ਧੋਖੇ ਨਾਲ ਕੀਤੀਆਂ, ਗਲਤ ਤਰੀਕੇ ਨਾਲ, ਉਮੀਦਵਾਰ ਜਿਹੜੀ ਅਕਾਲੀ ਦਲ ਦੀ ਉਮੀਦਵਾਰ ਸੀ ਬੀਬੀ, ਉਹਦੀ ਬੇਟੀ ਜਿਹੜੀ ਵਿਦੇਸ਼ੋਂ ਆਈ ਸੀ, ਉਹਦੇ ਉੱਤੇ ਵੀ, ਤੇ ਉਹ ਤਾਂ ਵਾਪਸ ਚਲੀ ਗਈ ਬੱਚੀ, ਪਰ ਕਹਿੰਦੇ ਨਹੀਂ ਜੀ, ਇਹਨਾਂ ਨੇ ਧਮਕਾਇਆ, ਡਰਾਇਆ, ਬਾਹਰਲਾ ਰਿਸ਼ਤੇਦਾਰ ਹੈ ਜੀ, ਗੈਂਗਸਟਰਵਾਦ ਉਹ ਹੈ। ਮੈਂ ਕਹਿੰਦਾ ਜੀ ਰਿਪੋਰਟਾਂ ਤਿਆਰ ਕਰੋ, ਤੱਥ ਰੱਖੋ ਅਗਲਿਆਂ ਮੂਹਰੇ, ਤੇ ਜੇ ਹੈਗਾ ਤਾਂ ਕਾਰਵਾਈ ਕਰੋ। ਪਰ ਚੱਲਦੀ ਚੋਣ ਦੇ ਵਿੱਚ ਜਿਵੇਂ ਸਰਪੰਚ ਚੱਕਣ ਦਾ ਪਹਿਲੂ ਆਇਆ, ਪੰਚ ਚੱਕਣ ਦਾ ਪਹਿਲੂ ਆਇਆ ਅਕਾਲੀ ਦਲ ਸਮਰਥਕ, ਨਾਲ ਹੀ ਫਿਰ ਕਹਿੰਦੇ ਜੀ ਐਮਸੀਆਂ ਨੂੰ ਤੰਗ ਕਰਨ ਦਾ ਪਹਿਲੂ ਆਇਆ, ਹੋਰ ਬਾਹਰੀ ਤਰੀਕਿਆਂ ਨਾਲ ਨਵੇਂ ਤਰ੍ਹਾਂ ਦੇ ਕੇਸ ਪਾਉਣ ਦਾ, ਅਗਵਾ ਕਰਨ ਦੇ ਸਵਾਲ ਤੱਕ ਵੀ ਉੱਠੇ। ਉਹ 'ਚ ਚੋਣ ਕਮਿਸ਼ਨ ਦੀ ਨਜ਼ਰ ਦੇ ਵਿੱਚ ਪੰਜਾਬ ਪੁਲਿਸ ਸਵਾਲਾਂ ਦੇ ਘੇਰੇ 'ਚ ਆ ਗਈ, ਤੇ ਜਿਹਦੇ ਵਿੱਚ ਫਿਰ ਡੀਜੀਪੀ ਗੌਰਵ ਯਾਦਵ ਨੂੰ ਚੋਣ ਕਮਿਸ਼ਨ ਮੂਹਰੇ ਪੇਸ਼ ਹੋਣਾ ਪਿਆ, ਪੇਸ਼ ਹੋ ਕੇ ਆਪਣਾ ਪੱਖ ਰੱਖਣਾ ਪਿਆ, ਸੀਲਬੰਦ ਜਿਹੜੀ ਰਿਪੋਰਟ ਸੌਂਪੀ ਸੀ ਉਹਦੇ ਹਵਾਲੇ ਨਾਲ ਜਵਾਬ ਦੇਣਾ ਪਿਆ, ਤੇ ਮਾਮਲਾ ਇੱਥੇ ਹੀ ਖਤਮ ਹੋ ਜਾਂਦਾ ਤਾਂ ਵੀ ਠੀਕ ਸੀ ਜੀ। ਹੁਣ ਪੰਜਾਬ ਦੇ ਤਰਨਤਾਰਨ ਦੇ ਐਸਐਸਪੀ ਤੋਂ ਬਾਅਦ ਦੋ ਡੀਐਸਪੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ। ਡੀਐਸਪੀ ਹਰਜਿੰਦਰ ਸਿੰਘ, ਡੀਐਸਪੀ ਗੁਲਜ਼ਾਰ ਸਿੰਘ, ਇਹ ਦੋਏ ਇਹ ਇਹ ਸ਼ਾਮਲ ਨੇ। ਕਹਿੰਦੇ ਜੀ ਮਾਮਲਾ ਉਹੀ ਹੈ ਕਿ ਜਿਹੜੇ ਕੇਸ ਬਣਾਏ ਸੀ ਉਹਦੇ ਵਿੱਚ ਕਮਜ਼ੋਰ ਕੜੀ ਰਹਿ ਗਈ ਜੀ, ਉਹ ਕੇਸ ਉਵੇਂ ਤੱਥ ਨਹੀਂ ਰੱਖ ਪਾ ਰਹੇ ਅਦਾਲਤ ਦੇ ਵਿੱਚ ਹੀ। ਸੋ ਇਸ ਲਈ ਹੁਣ ਇਹ ਸਵਾਲ ਨੇ ਜੀ ਫਿਰ।